People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਡੈਰੀਆਂ ਵਾਲੇ ਵੀਰਾਂ ਦਾ, ਜੋ ਵੀ ਮੇਰੇ ਗਰੁੱਪ ਦੇ ਨਾਲ ਜੁੜਿਆ ਹੋਇਆ, ਸਾਰੇ ਗਰੁੱਪਾਂ ਵਾਲੇ ਭਰਾਵਾਂ ਦਾ, ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ ਵਪਾਰੀ ਹੈ, ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਆਹ ਕਾਲੀ ਸ਼ਾਹ, ਬਿਲਕੁਲ ਕਾਲੀ ਸ਼ਾਹ ਹੈ, ਬਹੁਤ ਵਧੀਆ ਮੁਰਰਾ ਨਸਲ ਦੀ ਝੋਟੀ ਹੈ। ਥਣ ਲੇਵਾ ਬਹੁਤ ਵਧੀਆ, ਬਹੁਤ ਸਾਫ਼ ਹੈ। ਪੰਜ ਦਿਨ ਇਹਨੂੰ ਸੂਈ ਨੂੰ ਹੋ ਗਏ, ਤੀਜਾ ਸੂਆ ਸੂਈ ਵੀ ਹੈ। ਮਗਰ ਇਹਦੇ ਕੱਟੀ ਹੈ। ਬੌਲਾ ਜਿਹੜਾ ਇਹਦਾ ਅੱਠ ਲੀਟਰ ਬੌਲਾ ਇਹਦੇ ਥੱਲੇ ਤਿਆਰ ਹੈ। ਵਧੀਆ ਸੀਲ ਝੋਟੀ ਹੈ, ਕਿਸੇ ਦੇ ਘਰੇ ਖੜ੍ਹੀ ਹੈ। ਅਤੇ ਇਹਦਾ ਜਿਹੜਾ ਮੁੱਲ ਹੈ ਇੱਕ ਲੱਖ ਦਸ ਹਜ਼ਾਰ ਮੁੱਲ ਇਹਦਾ ਉਹ ਡਿਮਾਂਡ ਕਰਦੇ ਹੈ। ਮੌਕੇ 'ਤੇ ਉਹ ਕਹਿੰਦੇ ਮਾਣ ਤਾਣ ਵੀ ਇਹਦਾ ਕਰਾਂਗੇ ਵਿੱਚ। ਅਤੇ ਹੋਰ ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਵੀਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਸਾਰੀ ਦੇਖਿਆ ਕਰੋ, ਅੱਗੇ ਵੀ ਸ਼ੇਅਰ ਕਰਿਆ ਕਰੋ, ਤਾਂ ਕਿ ਆਸਾਨੀ ਦੇ ਨਾਲ ਜਿਹੜੀ ਵੀਡੀਓ ਹੈ ਹਰੇਕ ਹਰ ਇੱਕ ਵੀਡੀਓ ਤੁਹਾਡੇ ਕੋਲੇ ਪਹੁੰਚ ਸਕੇ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।